ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਪੁਲਿਸ ਨੇ ਬੀੜ ਤਲਾਬ ਬਠਿੰਡਾ ਵਿਖੇ ਹੋਏ ਅੰਨੇ ਕਤਲ ਦੀ ਗੁੱਥੀ ਨੂੰ ਸੁਲਝਾ ਲਿਆ ਤੇ ਤਿੰਨ ਦੋਸ਼ੀ ਗ੍ਰਿਫਤਾਰ ਕੀਤੇ ਗਏ ਨੇ। ਦਰਅਸਲ ਐਸਐਸਪੀ ਅਮਨੀਤ ਕੌਂਡਲ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਪੁਲਿਸ ਦੇ ਵੱਲੋਂ ਕਾਰਵਾਈ ਕਰਦਿਆਂ ਹੋਇਆਂ ਇੱਥੇ ਸੀਆਈਏ ਸਟਾਫ ਟੂ ਬਠਿੰਡਾ ਤੇ ਥਾਣਾ ਸਦਰ ਦੀ ਟੀਮ ਦੇ ਵੱਲੋਂ ਮਾਮਲੇ ਨੂੰ ਗੰਭੀਰਤਾ ਦੇ ਨਾਲ ਲੈਂਦਿਆਂ ਹੋਇਆਂ ਟੈਕਨੀਕਲ ਤਰੀਕਿਆਂ ਤੇ ਸੀਸੀਟੀਵੀ ਕੈਮਰੇ ਤੇ ਹੋਰ ਸੋਰਸਾਂ ਦੀ ਮਦਦ ਦੇ ਨਾਲ ਕਾਰਵਾਈ ਕਰਦਿਆਂ ਹੋਇਆਂ ਇਸ ਅੰਨੇ ਕਤਲ ਦੀ ਗੁੱਥੀ ਨੂੰ ਸੁਲਝਾ ਲਿਆ। ਤਾਂ ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਜਿਹੜੇ ਦੋਸ਼ੀ ਨੇ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਹਨਾਂ ਤੇ ਇਹਨਾਂ ਤਿੰਨ ਦੋਸ਼ੀਆਂ ਦੇ ਕੋਲੋਂ ਹੋਰ ਸਮਾਨ ਦੀ ਵੀ ਬਰਾਮਦਗੀ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਇਹਨਾਂ ਦੇ ਕੋਲੋਂ ਇੱਕ ਜੋੜਾ ਸੋਨੇ ਦੀਆਂ ਵਾਲੀਆਂ, ਇੱਕ ਜੋੜਾ ਸੋਨਾ ਟੋਪਸ, ਦੋ ਹਜ਼ਾਰ ਰੁਪਏ ਦੀ ਨਕਦੀ ਤੇ ਮ੍ਰਿਤਕ ਮਹਿਲਾ ਦੇ ਜ਼ਰੂਰੀ ਕਾਗਜ਼ਾਤ ਜਿਹੜੇ ਨੇ ਉਹ ਬਰਾਮਦ ਹੋਏ ਨੇ। ਤਾਂ ਦੱਸ ਦਈਏ ਕਿ ਬੀੜ ਤਲਾਬ ਤੋਂ ਸੰਦੀਪ ਸਿੰਘ ਉਰਫ ਸੀਪਾ, ਜੋ ਕਿ ਬਸਤੀ ਨੰਬਰ ਇੱਕ ਬੀੜ ਤਲਾਬ ਬਠਿੰਡਾ, ਤੇ ਇਸੇ ਦਰਮਿਆਨ ਦਲੇਰ ਸਿੰਘ ਪੁੱਤਰ ਬਖਸ਼ੀਸ਼ ਸਿੰਘ ਤੇ ਸੁਖਦੀਪ ਸਿੰਘ ਉਰਫ ਡੌਨ, ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਅਗਲੀ ਕਾਰਵਾਈ ਵੀ ਸ਼ੁਰੂ ਕਰ ਦਿੱਤੀ ਹੈ।
ਸੱਤ ਤੇ ਅੱਠ ਦੀ ਰਾਤ ਨੂੰ ਬਸਤੀ ਨੰਬਰ ਇੱਕ ਬੀੜ ਤਲਾਬ ਦੇ ਵਿੱਚ ਇੱਕ ਵਾਰਦਾਤ ਹੋਈ ਸੀਗੀ, ਜਿਸ ਦੇ ਵਿੱਚ ਮਨਜੀਤ ਕੌਰ ਇੱਕ ਲੇਡੀ ਹੈ ਪੈਂਹਠ ਸਾਲ ਦੀ, ਇਹਦੇ ਘਰ ਵਾਲੇ ਦਾ ਨਾਮ ਗੁਰਵਿੰਦਰ ਸਿੰਘ ਸੀਗਾ ਤੇ ਇਹਦਾ ਜਿਹੜਾ ਸੀਗਾ ਘਰ ਦੇ ਵਿੱਚ ਵੜ ਕੇ ਕੁਝ ਅਣਪਛਾਤੇ ਵਿਅਕਤੀਆਂ ਨੇ ਇਸਦਾ ਮਰਡਰ ਕਰ ਦਿੱਤਾ ਸੀਗਾ ਤੇ ਘਰ ਦੇ ਵਿੱਚੋਂ ਕੁਝ ਸੋਨੇ ਦੇ ਗਹਿਣੇ ਤੇ ਨਕਦੀ ਵਗੈਰਾ ਲੁੱਟ ਕਰ ਲਈ ਸੀਗੀ। ਇਸ ਘਟਨਾ ਦੇ ਸਬੰਧ ਵਿੱਚ ਮਾਣਯੋਗ ਐਸਐਸਪੀ ਸਾਹਿਬ ਬਠਿੰਡਾ ਵੱਲੋਂ ਡੀਐਸਪੀ ਡੀ ਮਨਜੀਤ ਸਿੰਘ ਜੀ, ਡੀਐਸਪੀ ਰੂਰਲ ਮੈਡਮ ਹੀਨਾ ਗੁਪਤਾ ਜੀ ਤੇ ਸੀਆਈਏ ਟੂ ਇੰਚਾਰਜ ਕਰਨਦੀਪ ਸਿੰਘ ਤੇ ਐਸਐਚਓ ਸਦਰ ਜਗਦੀਪ ਸਿੰਘ, ਇਹਨਾਂ ਦੀ ਵੱਖ-ਵੱਖ ਟੀਮਾਂ ਸਾਡੇ ਵੱਲੋਂ ਬਣਾਈਆਂ ਗਈਆਂ ਸੀਗੀਆਂ। ਉਸ ਦਿਨ ਤੋਂ ਹੀ ਅਸੀਂ ਇਸ ਵਾਰਦਾਤ ਨੂੰ ਟਰੇਸ ਕਰਨ ਦੇ ਵਿੱਚ ਲੱਗੇ ਹੋਏ ਸੀਗੇ ਤੇ ਸਾਡੀ ਸੀਆਈਏ ਟੂ ਤੇ ਐਸਐਚਓ ਸਦਰ ਦੀ ਟੀਮ ਨੂੰ ਉਸ ਵੇਲੇ ਵੱਡੀ ਸਫਲਤਾ ਹਾਸਲ ਹੋਈ ਜਦੋਂ on the basis of evidence, ਜਿਹਦੇ ਵਿੱਚ ਟੈਕਨੀਕਲ ਐਵੀਡੈਂਸ, ਮੌਕੇ ਦੀ ਜਿਹੜੀ ਹਿਊਮਨ ਇੰਟੈਲੀਜੈਂਸ ਤੋਂ ਲੈ ਕੇ ਕਰਦੇ ਹੋਏ ਤਫਤੀਸ਼ ਦੇ ਵਿੱਚ ਅਸੀਂ ਤਿੰਨ ਦੋਸ਼ੀਆਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਪੰਦਰਾਂ ਤਰੀਕ ਨੂੰ। ਇਹ ਤਿੰਨ ਦੋਸ਼ੀ ਸੰਦੀਪ ਸੀਪਾ, ਸੁਖਦੀਪ ਤੇ ਦਲੇਰ, ਇਹ ਤਿੰਨ ਬੰਦੇ ਜਿਹੜੇ ਹੈਗੇ ਨੇ ਇਸ ਵਾਰਦਾਤ ਨੂੰ ਜਿਨ੍ਹਾਂ ਨੇ ਇਸ ਨੂੰ ਅੰਜਾਮ ਦਿੱਤਾ ਸੀਗਾ, ਉਹਨੂੰ ਅਸੀਂ ਗ੍ਰਿਫਤਾਰ ਕੀਤਾ। ਸੰਦੀਪ ਸੀਪਾ ਜਿਹੜਾ ਹੈਗਾ ਇਹ ਬਸਤੀ ਨੰਬਰ ਇੱਕ ਦਾ ਰਹਿਣ ਵਾਲਾ ਹੈ ਤੇ ਬਾਕੀ ਦੋ ਦੋਸ਼ੀ ਦਲੇਰ ਤੇ ਸੁਖਦੀਪ ਇਹ ਮੁਲਤਾਨੀਆ ਪਿੰਡ ਦੇ ਰਹਿਣ ਵਾਲੇ ਨੇ। ਇਹਨਾਂ ਨੇ ਸੱਤ ਤੇ ਅੱਠ ਤਰੀਕ ਨੂੰ ਜਿਹੜਾ ਹੈਗਾ ਉਹਦੇ ਘਰ ਦੇ ਵਿੱਚ ਵੜ ਕੇ ਉਸ ਲੇਡੀ ਦਾ ਕਤਲ ਕੀਤਾ ਤੇ ਉਸਦੇ ਕੰਨਾਂ ਦੀ ਵਾਲੀਆਂ, ਕੰਨਾਂ ਦੇ ਟੌਪਸ ਤੇ ਕੁਛ ਨਕਦੀ ਸੀਗੀ, ਉਸ ਨੂੰ ਲੈ ਕੇ ਉੱਥੋਂ ਫਰਾਰ ਹੋ ਗਏ ਸੀਗੇ। ਡਿਊਰਿੰਗ ਇੰਟਰੋਗੇਸ਼ਨ ਜਿਹੜੀ ਹੈਗੀ ਇਹਨਾਂ ਨੇ ਜਿਹੜੀਆਂ ਸੋਨੇ ਦੀਆਂ ਵਾਲੀਆਂ ਤੇ ਟੌਪਸ ਜਿਹੜੇ ਸੀਗੇ ਉਹ ਆਪਣੀ ਪੁੱਛਗਿੱਛ ਦੇ ਵਿੱਚ ਮੰਨਿਆ ਤੇ ਇਸ ਦੇ ਸੰਦੀਪ ਸੀਪਾ ਦੇ ਘਰੋਂ ਜਿਹੜੀ ਲੁੱਟ ਕੀਤਾ ਹੋਇਆ ਸਮਾਨ ਅਸੀਂ ਬਰਾਮਦ ਕੀਤਾ। ਨਾਲ ਹੀ ਜਿਹੜਾ ਹੈਗਾ ਦੋ ਹਜ਼ਾਰ ਰੁਪਏ ਜਿਹੜਾ ਸੀਗਾ ਇਹਨਾਂ ਨੇ ਲੁੱਟ ਕੀਤੇ ਸੀਗੇ, ਉਹ ਵੀ ਅਸੀਂ ਬਰਾਮਦ ਕੀਤੇ ਨੇ। ਸੋ ਫਰਦਰ ਜਿਹੜੀ ਇਨਵੈਸਟੀਗੇਸ਼ਨ ਸਾਡੀ ਅੱਗੇ ਵੀ ਚੱਲ ਰਹੀ ਹੈ ਕਿ ਹੋਰ ਇਹਨਾਂ ਦੇ ਨਾਲ ਕੌਣ-ਕੌਣ ਵਿਅਕਤੀ ਸ਼ਾਮਲ ਸੀਗੇ, ਉਸ ਸੰਬੰਧੀ ਅਸੀਂ ਤਫਤੀਸ਼ ਕਰ ਰਹੇ ਹਾਂ। ਸੋ ਇੱਕ ਲੇਡੀ ਦੇ ਘਰ ਦੇ ਵਿੱਚ ਵੜ ਕੇ ਇੱਕ ਬੜੇ ਘਿਨਾਉਣੇ ਅਪਰਾਧ ਨੂੰ ਅੰਜਾਮ ਦਿੱਤਾ ਸੀਗਾ। ਇਸ ਸੰਬੰਧ ਦੇ ਵਿੱਚ ਸਾਡੀ ਸੀ ਆਈ ਏ ਟੂ ਤੇ ਐਸ ਐਚ ਓ ਸਦਰ ਦੀ ਟੀਮ ਨੇ ਬਹੁਤ ਵਧੀਆ ਕੰਮ ਕਰਦੇ ਹੋਏ ਇਹਨਾਂ ਤਿੰਨਾਂ ਨੂੰ ਗ੍ਰਿਫਤਾਰ ਕੀਤਾ। ਅੱਜ ਅਸੀਂ ਇਹਨਾਂ ਨੂੰ ਹੁਣ ਅੱਗੇ ਫਰਦਰ ਪੇਸ਼ ਕਰਕੇ ਅੱਗੇ ਫਰਦਰ ਇਹਨਾਂ ਦੀ ਇਨਵੈਸਟੀਗੇਸ਼ਨ ਕੀਤੀ ਜਾਊਗੀ।
ਕੀ ਕਾਰਨ
ਇਹ ਜਿਹੜੀ ਮੁੱਢਲੀ ਪੁੱਛਗਿੱਛ ਦੇ ਵਿੱਚ ਆਇਆ ਵੀ ਜਿਹੜੇ ਤਿੰਨ ਬੰਦੇ ਨੇ, ਇਹ ਤਿੰਨੋਂ ਨਸ਼ਾ ਕਰਨ ਦੇ ਆਦੀ ਨੇ ਤੇ ਕਿਉਂਕਿ ਜੇ ਨਸ਼ਾ ਕਰਦੇ ਆ ਤੇ ਇਸ ਲਈ ਇਹ ਰਾਤ ਨੂੰ ਅ, ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ। ਇਹਨਾਂ ਦੇ ਪਹਿਲਾਂ ਵੀ ਚੋਰੀ ਤੇ ਇੱਦਾਂ ਦੇ ਮੁਕੱਦਮੇ ਦਰਜ ਨੇ। ਸਿਮਿਲਰਲੀ ਸੇਮ ਗਰਾਊਂਡ ਦੇ ਉੱਤੇ ਹੀ ਇਹਨਾਂ ਨੇ ਦੇਖਿਆ ਵੀ ਕਿਉਂਕਿ ਸੰਦੀਪ ਸੀਪਾ ਬਸਤੀ ਨੰਬਰ ਇੱਕ ਦਾ ਰਹਿਣ ਵਾਲਾ ਹੈ, ਇਹਨਾਂ ਨੂੰ ਪਤਾ ਸੀਗਾ ਇਹ ਕਿ ਇਹ ਲੇਡੀ ਜਿਹੜੀ ਹੈਗੀ ਇਕੱਲੀ ਰਹਿੰਦੀ ਹੈ। ਇਸ ਨੇ ਫਿਰ ਇਹਨਾਂ ਦੇ ਨਾਲ ਬੈਠ ਕੇ ਪਲਾਨ ਬਣਾਇਆ ਸੀਗਾ ਵੀ ਆਪਾਂ ਜਿਹੜਾ ਹੈਗਾ ਰਾਤ ਨੂੰ ਇਹਦੇ ਘਰ ਦੇ ਵਿੱਚ ਜਿਹੜੀ ਹੈਗੀ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਵਾਂਗੇ। ਜਦੋਂ ਇਹ ਘਰ ਦੇ ਵਿੱਚ ਗਏ ਤਾਂ ਫਿਰ ਜਦੋਂ ਲੇਡੀ ਨੇ ਰਜਿਸਟ ਕੀਤਾ ਤੇ ਇਹਨਾਂ ਨੇ ਉੱਥੇ ਗਲਾ ਘੁੱਟ ਕੇ ਇਹਦਾ ਕਤਲ ਕਰ ਦਿੱਤਾ।
ਸਰ, ਕਿੰਨਾ ਕੁ ਚੋਰਾਂ ਸੀ ਤੇ ਕਿੰਨੀ ਨਗਦੀ ਬਰਾਮਦ?
ਤਕਰੀਬਨ ਚਾਰ ਪੰਜ ਹਜ਼ਾਰ ਦੇ ਕਰੀਬ ਜਿਹੜੇ ਇਹਨਾਂ ਨੇ ਉੱਥੇ ਲੁੱਟ ਲੁੱਟ ਅ, ਲੁੱਟ ਕੀਤੀ ਸੀਗੀ। ਨਾਲ ਇਹਨਾਂ ਨੇ ਅ, ਕੁਛ ਸੋਨੇ ਦੇ ਗਹਿਣੇ ਸੀਗੇ, ਉਹ ਲੁੱਟੇ ਸੀਗੇ। ਉਹਨਾਂ ਦੇ ਵਿੱਚੋਂ ਅਸੀਂ ਜਿਹੜੇ ਲੇਡੀ ਦੇ ਕੰਨਾਂ ਦੇ ਟੌਪਸ ਹੈਗੇ ਆ ਤੇ ਇੱਕ ਵਾਲੀਆਂ ਹੈਗੀਆਂ, ਉਹ ਬਰਾਮਦ ਹੋਈਆਂ ਨੇ ਤੇ ਦੋ ਹਜ਼ਾਰ ਰੁਪਏ ਜਿਹੜਾ ਲੁੱਟਿਆ ਸੀਗਾ, ਉਹ ਬਰਾਮਦ ਹੋਇਆ।
ਐਸਪੀ ਸਾਹਿਬ, ਇਹਦਾ ਕਤਲ ਹੋ ਗਿਆ, ਇਹਨੂੰ ਮਾਰ ਕੇ ਟੰਗਿਆ ਗਿਆ ਸੀ?
ਜੀ। ਇਹਨਾਂ ਨੇ ਜਦੋਂ ਅ, ਉਹਦਾ ਮਰਡਰ ਕਰ ਦਿੱਤਾ ਸੀਗਾ, ਮਰਡਰ ਕਰਨ ਤੋਂ ਬਾਅਦ ਇਹਨਾਂ ਨੇ ਇੱਕ ਪਲੈਨਿੰਗ ਬਣਾਈ ਵੀ ਆਪਾਂ ਇਹਨੂੰ ਸੁਸਾਈਡ ਜਿਹੜਾ ਹੈਗਾ ਬਣਾਉਣ ਦੀ ਕੋਸ਼ਿਸ਼ ਕੀਤੀ, ਤਾਂ ਇਹਨਾਂ ਨੇ ਜਿਹੜਾ ਉਹਦੇ ਗਲੇ ਦੇ ਵਿੱਚ ਚੁੰਨੀ ਲਗਾ ਕੇ ਤੇ ਉੱਪਰ ਅ, ਫਾਹਾ ਲਗਾਉਣ ਦੀ ਕੋਸ਼ਿਸ਼ ਕੀਤੀ ਸੀਗੀ, ਬਟ ਜਿਹੜਾ ਹੈਗਾ ਮੌਕੇ ਤੇ ਚੁੰਨੀ ਜਿਹੜੀ ਟੁੱਟ ਗਈ ਸੀਗੀ ਤੇ ਉਹ ਥੱਲੇ ਡਿੱਗ ਜਾਣ ਕਰਕੇ ਜਿਹੜਾ ਹੈ ਫਿਰ ਇਹ ਡਰ ਗਏ ਤੇ ਉੱਥੋਂ ਜਿਹੜਾ ਹੈਗਾ ਮੌਕੇ ਤੋਂ ਫਰਾਰ ਹੋ ਗਏ ਸੀ।
ਸਰ, ਇਹ ਬੇਸਿਕ ਕੰਮ ਕੀ ਕਰਦੇ ਸੀਗੇ?
ਇਹ ਤਿੰਨੋਂ ਜਿਹੜੇ ਹੈਗੇ ਨੇ ਬੇਰੁਜ਼ਗਾਰ ਨੇ, ਕੋਈ ਕੰਮ ਨਹੀਂ ਕਰਦੇ ਤੇ ਬੇਸਿਕਲੀ ਇਹ ਨਸ਼ਾ ਕਰਨ ਦੇ ਆਦੀ ਸੀਗੇ ਤੇ ਉਸੇ ਨਸ਼ੇ ਦੇ ਵਿੱਚ ਹੀ ਜਿਹੜਾ ਹੈਗਾ ਨੇ ਇਹਨਾਂ ਨੇ ਪੈਸੇ ਕਮਾਉਣ ਦੇ ਖਾਤਰ ਜਿਹੜਾ ਹੈਗਾ ਲੇਡੀ ਦਾ ਮਰਡਰ ਕੀਤਾ।
ਸਰ, ਲੇਡੀ ਦੇ ਕਿੰਨੇ ਬੱਚੇ ਸੀ ਜੀ? ਲੇਡੀ ਦੇ ਕਿੰਨੇ ਬੱਚੇ ਸੀ?
ਇਹ ਘਰ ਦੇ ਵਿੱਚ ਇਕੱਲੀ ਰਹਿੰਦੀ ਸੀਗੀ। ਇਹਦੇ ਅਮ, ਜਿਹੜਾ ਕੋਈ ਬੱਚਾ ਨਹੀਂ ਸੀਗਾ, ਇਹਦੇ ਘਰ ਵਾਲੇ ਦੀ ਵੀ ਡੈਥ ਹੋਈ ਸੀਗੀ। ਇਸ ਗੱਲ ਦਾ ਜਿਹੜਾ ਸੰਦੀਪ ਸੀਪਾ ਇਹਨੂੰ ਪਤਾ ਸੀਗਾ, ਕਿਉਂਕਿ ਇਹਦੇ ਨਾਲ ਹੀ ਗੁਆਂਢੀ ਬਸਤੀ ਨੰਬਰ ਇੱਕ ਦੇ ਵਿੱਚ ਰਹਿੰਦਾ ਹੈ। ਤਾਂ ਜਿਹੜੇ ਦੋ ਬਾਕੀ ਦੋਸ਼ੀ ਨੇ, ਉਹਨਾਂ ਦੇ ਨਾਲ ਮਿਲ ਕੇ ਇਹਨੇ ਪਲੈਨਿੰਗ ਬਣਾਈ ਵੀ ਆਪਾਂ ਰਾਤ ਨੂੰ ਜਿਹੜਾ ਹੈਗਾ ਇਸ ਲੇਡੀ ਦੇ ਘਰ ਦੇ ਵਿੱਚ ਲੁੱਟ ਕਰਕੇ ਇਹਦਾ ਜਿਹੜਾ ਹੈਗਾ ਮਰਡਰ ਕਰਨਾ।
ਸਰ, ਇਹ ਲੱਗਦਾ ਨਹੀਂ ਬਹੁਤ ਖਤਰਨਾਕ ਸਿਗਨਲ ਜਾ ਰਿਹਾ ਹੈਗਾ, ਕਿਉਂਕਿ ਪਹਿਲਾਂ ਇਹ ਕੰਨ ਦੇ ਵਾਲੇ ਲਾਉਂਦੇ ਸੀਗੇ, ਚੋਰੀਆਂ ਕਰਦੇ ਸੀਗੇ, ਮੋਟਰਸਾਈਕਲ ਚੋਰੀ ਕਰਦੇ ਸੀਗੇ, ਹੁਣ ਕਤਲ ਕਰਨ ਤੇ ਵੀ ਆ ਗਏ ਨਸ਼ੇ ਦੀ, ਮਤਲਬ ਇਹ ਵੱਧਦਾ ਜਾ ਰਿਹਾ।
ਨਹੀਂ, ਡੈਫੀਨੇਟਲੀ ਬੜਾ ਅ, ਘਿਨਾਉਣਾ ਅਪਰਾਧ ਕੀਤਾ ਇਹਨਾਂ ਨੇ, ਕਿਉਂਕਿ ਲੇਡੀ ਦੀ ਜਿਹੜੀ ਏਜ ਸੀਗੀ ਉਹ ਪੈਂਹਠ ਸਾਲ ਦੇ ਕਰੀਬ ਸੀਗੀ ਤੇ ਘਰ ਦੇ ਵਿੱਚ ਵੀ ਇਕੱਲੀ ਰਹਿੰਦੀ ਸੀਗੀ। ਤੇ ਜਿਸ ਤਰੀਕੇ ਨਾਲ ਇਹਨਾਂ ਨੇ ਅ, ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ, ਸੋ ਅਸੀਂ ਇਹਨਾਂ ਨੂੰ ਹੁਣ ਫਰਦਰ ਜਿਹੜੇ ਇੰਟਰੋਗੇਸ਼ਨ ਕਰ ਰਹੇ ਹਾਂ ਤੇ ਇਨਸ਼ੋਰ ਕਰਾਂਗੇ ਕਿ ਅ, ਅੱਗੇ ਫਰਦਰ ਜਾ ਕੇ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਵਾਈ ਜਾ ਸਕੇ।
ਸਰ, ਪਹਿਲਾਂ ਇਹਨਾਂ ਦੇ ਕਿਸ ਤਰ੍ਹਾਂ ਦੇ ਪਰਚੇ ਦਰਜ ਹੈ, ਕਿਸ ਤਰ੍ਹਾਂ ਦੇ?
ਇਹ ਪਹਿਲਾਂ ਇਹਨਾਂ ਦੇ ਜਿਹੜੇ ਹੈਗੇ ਚੋਰੀ ਦੇ ਤੇ ਲੁੱਟ ਖੋਹ ਦੇ ਮੁਕੱਦਮੇ ਦਰਜ ਨੇ।
ਸਰ, ਇੱਕ ਇਸ ਤਰ੍ਹਾਂ ਦੇ ਜਿਹੜੇ ਬਜ਼ੁਰਗ ਆ, ਜਿਵੇਂ ਇਹ ਇੱਥੇ ਰਹਿੰਦੀ ਸੀ, ਲੱਗਦਾ ਵੀ ਇਹਨਾਂ ਦਾ ਕੋਈ ਡਾਟਾ ਇਕੱਠਾ ਕਰਨ ਦੀ ਲੋੜ ਆ, ਕਿਉਂਕਿ ਇਸ ਤਰ੍ਹਾਂ ਦੇ ਬਜ਼ੁਰਗਾਂ ਦੀਆਂ ਘਟਨਾਵਾਂ ਤੋਂ ਉਹਨਾਂ ਦੇ ਅੱਗੇ ਪਿੱਛੇ ਨਹੀਂ ਹੁੰਦਾ, ਮਤਲਬ ਦੇਖ ਰੇਖ ਕਰਨ ਵਾਲਾ ਇਸ ਤਰ੍ਹਾਂ ਦਾ ਡਾਟਾ।
ਨਹੀਂ, ਇੱਦਾਂ ਜਿਹੜੀ ਐਗਜ਼ਿਸਟਿੰਗ ਆਪਣਾ ਇਨਫਰਾਸਟ੍ਰਕਚਰ ਹੈਗਾ, ਉਹਦੇ ਵਿੱਚ ਤਾਂ ਇੱਦਾਂ ਦੀ ਕੋਈ ਮਤਲਬ ਲਾਅ ਦੇ ਵਿੱਚ ਜਾਂ ਕੋਈ ਇੱਦਾਂ ਦੀ ਨਹੀਂ ਹੈਗੀ, ਪਰੰਤੂ ਫਿਰ ਵੀ ਜਿਵੇਂ ਸਾਡੀਆਂ R R P R S ਦੀ ਗੱਡੀਆਂ ਚੱਲਦੀਆਂ ਸੀ, ਉਹਨਾਂ ਨੂੰ ਬਰੀਫ ਕਰਦੇ ਰਹਿਣੇ ਮੌਕੇ ਤੋਂ ਮੌਕੇ ਕਿ ਜ- ਜਦੋਂ ਪੈਟਰੋਲਿੰਗ ਵਾਸਤੇ ਜਾਂਦੇ ਨੇ ਤਾਂ ਇਹਨਾਂ 'ਚ ਜਿਹੜੇ ਹੈਗੇ ਪੁਆਇੰਟਸ ਹੈਗੇ ਨੇ, ਖਾਸ ਧਿਆਨ ਰੱਖਿਆ ਜਾਵੇ। ਪਰੰਤੂ ਫਿਰ ਵੀ ਜਦੋਂ ਅ, ਇਹਨਾਂ ਨੇ ਜਿੱਦਾਂ ਹੁਣ ਗੁਆਂਢ ਗੁਆਂਢ ਦੇ ਵਿੱਚ ਹੀ ਰਹਿੰਦੇ ਸੀਗੇ ਤਕਰੀਬਨ, ਉਸ ਦੇ ਬਾਰੇ ਸਾਰਾ ਜਿਹੜਾ ਹੈਗਾ ਸੀ ਇਹਨਾਂ ਨੂੰ ਪਤਾ ਸੀਗਾ ਤੇ ਰੈਕੀ ਵੀ ਇਹਨਾਂ ਨੇ ਕੀਤੀ ਹੋਈ ਸੀਗੀ। ਸੋ ਅ, ਇਹਨੇ ਮਿਲ ਕੇ, ਸੰਦੀਪ ਸੀਪਾ ਨੇ ਮਿਲ ਕੇ ਜਿਹੜਾ ਦੋ ਦੋਸ਼ੀਆਂ ਦੇ ਨਾਲ ਮਿਲ ਕੇ ਵਾਰਦਾਤ ਨੂੰ ਅੰਜਾਮ ਦਿੱਤਾ।
ਅੱਜ ਪੇਸ਼ ਕਰਾਂਗੇ ਇਹਨਾਂ ਨੂੰ, ਫਰਦਰ ਜਿਹੜੀ ਹੈਗੀ ਅੱਗੇ ਦੇ ਤਫਤੀਸ਼ ਜਿਹੜੀ ਹੈਗੀ ਕਰ ਰਹੇ ਹਾਂ।
ਨਹੀਂ, ਇੱਕ ਸਵਾਲ ਡੀਐਸਪੀ ਆਰ ਮੈਮ ਤੋਂ।
ਜੀ।
ਮੈਮ, ਬੀੜ ਤਲਾਬ ਬਹੁਤ ਵੱਡਾ ਹੌਟਸਪੌਟ ਬਣਾ ਰੱਖਿਆ ਨਸ਼ੇ ਨੂੰ ਲੈ ਕੇ ਐਸਐਸਪੀ ਮੈਮ ਖੁਦ ਵੀ ਫੀਲਡ 'ਚ ਨੇ।
ਹਾਂਜੀ। ਜੀ।
ਇਹਨਾਂ ਨੇ ਕਤਲ ਕਰਨ ਤੋਂ ਬਾਅਦ ਦੇਖੋ ਕਿੰਨੀ ਆਸਾਨੀ ਨਾਲ ਨਸ਼ਾ ਵੀ ਉੱਥੋਂ ਅਵੇਲੇਬਲ ਹੋ ਗਿਆ।
ਜੀ, ਜੀ।
ਪੁਲਿਸ ਲੱਗਦਾ ਨਹੀਂ ਕਿਤੇ ਨਾ ਕਿਤੇ ਫੇਲਿਅਰ ਹੈ ਵੀ ਜਿਹੜਾ ਉੱਥੇ ਨਸ਼ਾ ਤਸਕਰ ਨੇ, ਚਿੱਟਾ ਤਸਕਰ, ਉਹਨਾਂ ਨੂੰ ਫੜਨ ਦੇ ਵਿੱਚ?
It is not a failure. ਅਸੀਂ ਰੈਗੂਲਰ ਲੈਵਲ 'ਤੇ ਕੋਰਡਨ ਐਂਡ ਸਰਚ ਆਪਰੇਸ਼ਨਸ ਉੱਥੇ ਕਰਦੇ ਰਹਿੰਦੇ ਹਾਂ। ਸਾਡੇ ਕੋਲ ਲਿਸਟਡ ਨੇ ਉੱਥੇ ਜਿਹੜੇ ਸਮਗਲਰਸ ਨੇ। ਹੁਣ ਅਸੀਂ ਉਹਨਾਂ ਨੂੰ ਫੜਦੇ, ਉਹਨਾਂ ਦੀ ਬੇਲ ਆਊਟ ਹੋ ਕੇ ਉਹ ਬੇਲ ਆਊਟ ਬੇਲ 'ਤੇ ਆ ਕੇ ਫਿਰ ਉਹ ਨਸ਼ਾ ਵੇਚਦੇ ਆ। ਇਸ ਲਈ ਸਾਡੇ ਸਾਡੇ ਲੈਵਲ 'ਤੇ ਤਾਂ ਰੈਗੂਲਰ ਆਪਰੇਸ਼ਨ ਚੱਲਦੇ ਹੀ ਰਹਿੰਦੇ ਕੋਰਡਨ ਐਂਡ ਸਰਚ ਦੇ।
ਜਿਹੜੇ ਇਹਦੇ 'ਚ ਜਿੰਨਾ ਜਿਹੜੀ ਲੇਡੀਜ਼ ਤੋਂ ਨਸ਼ਾ ਖਰੀਦਿਆ ਹੈ, ਉਹਨੂੰ ਨਾਮਜ਼ਦ ਕੀਤਾ ਜਾਂ ਨਹੀਂ ਕੀਤਾ ਇਸ ਮਾਮਲੇ 'ਚ?
ਹਾਲੇ ਦੀ ਉਹਨਾਂ ਨੇ ਇਸ ਲੇਡੀਜ਼ ਜਿਸ ਤੋਂ ਨਸ਼ਾ ਲੈਂਦਾ ਸੀ, ਉਹਦਾ ਨਾਂ ਹਾਲੇ ਪੁੱਛਗਿੱਛ 'ਚ ਲਵਾਂਗੇ। ਉਸ ਤੋਂ ਬਾਅਦ ਅਸੀਂ ਫਰਦਰ ਕਾਰਵਾਈ ਕਰਾਂਗੇ ਉਸ ਲੇਡੀਜ਼ ਦੇ ਅਗੇਂਸਟ।
ਅੰਡਰ ਇਨਵੈਸਟੀਗੇਸ਼ਨ ਹੈ?
ਜੀ।
ਮੈਮ, ਕੁਛ ਇਸ ਤਰ੍ਹਾਂ ਕੀਤਾ ਜਾਂਦਾ ਕਿ ਇਹਨਾਂ ਜ਼ਮਾਨਤ ਆਸਾਨੀ ਨਾਲ ਨਾ ਹੋਵੇ, ਕਿਉਂਕਿ ਅਗਰ ਜ਼ਮਾਨਤ ਤੇ ਵਾਪਸ ਆਉਂਦੇ ਫਿਰ ਕ੍ਰਾਈਮ ਚਲੇ ਜਾਂਦੇ, ਕੁਛ ਇਸ ਤਰ੍ਹਾਂ ਕੋਈ ਤਰੀਕਾ ਹੈਗਾ ਕਿ?
ਦੇਖੋ, ਇਹ ਤਾਂ ਹੁਣ ਪ੍ਰੈਰੋਗੇਟਿਵ ਹੁੰਦਾ ਕੋਰਟਸ ਦਾ। ਸਾਡੇ ਕੋਲ ਤਾਂ ਜਿੰਨੀ ਰਿਕਵਰੀ ਹੁੰਦੀ, ਉਸ ਅਸੀਂ ਉਹਦੇ ਅਕੋਰਡਿੰਗ, ਕੁਆਂਟੀਟੀ ਦੇ ਅਕੋਰਡਿੰਗ ਐਨ ਡੀ ਪੀ ਐਸ ਦਾ ਪਰਚਾ ਦਰਜ ਕਰ ਦਿੰਦੇ ਹਾਂ। ਅੱਗੇ ਕੋਰਟ ਦਾ ਪ੍ਰੈਰੋਗੇਟਿਵ ਹੁੰਦਾ ਕਿ ਉਹਨਾਂ ਨੇ ਜ਼ਮਾਨਤ ਦੇਣੀ ਹੈ ਕਿ ਨਹੀਂ।